ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਢਾਕੇ ਬੰਗਾਲ ਜਾਂਦੇ ਨੇ ਤਾਂ ਉੱਥੇ ਉਹਨਾਂ ਨੂੰ ਇੱਕ ਸ਼ਖਸ ਮਿਲਦਾ ਹੈ ਜਿਹੜਾ ਆ ਕੇ ਗੁਰੂ ਮਹਾਰਾਜ ਨੂੰ ਕਹਿੰਦਾ ਹੈ ਕਿ ਮਹਾਰਾਜ, ਮੈਨੂੰ ਆਪ ਜੀ ਗੁਰੂ ਚਰਨਾਂ ਦੇ ਨਾਲ ਜੋੜੋ। ਤੇ ਪਾਤਸ਼ਾਹ ਜੀ ਪੁੱਛਦੇ ਨੇ, ਤੂੰ ਕੰਮ ਕੀ ਕਰਦਾ ਹੈ? ਤੂੰ ਅੱਗਿਓਂ ਕਹਿੰਦਾ ਹੈ ਕਿ ਮਹਾਰਾਜ, ਮੈਂ ਚੋਰ ਹਾਂ, ਮੇਰਾ ਨਾਮ ਹੈ ਭੂਮੀਆ ਤੇ ਮੈਂ ਚੋਰੀ ਦੇ ਨਾਲ ਹੀ ਆਪਣਾ ਪਰਿਵਾਰ ਪਾਲਦਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਕਿ ਭਾਈ, ਇਹ ਚੋਰੀ ਕਰਨਾ ਤੇ ਚੰਗਾ ਕੰਮ ਨਹੀਂ, ਤੂੰ ਕਿਉਂ ਚੋਰੀ ਕਰਦਾ ਹੈ? ਚੋਰੀ ਨੂੰ ਛੱਡ ਕੇ ਤੂੰ ਕੋਈ ਚੰਗਾ ਕਰਮ ਕਰ। ਉਹ ਕਹਿੰਦਾ ਹੈ ਕਿ ਮੈਨੂੰ ਹੋਰ ਕੋਈ ਕਰਮ ਆਉਂਦਾ ਨਹੀਂ, ਮੈਂ ਕੋਈ ਕੰਮ ਸਿੱਖਿਆ ਨਹੀਂ, ਨਾ ਕੋਈ ਕੰਮ ਜਾਣਦਾ, ਇੱਕ ਚੋਰੀ ਕਰਨੀ ਸਿੱਖੀ ਹੈ ਤੇ ਉਸੇ ਦੇ ਸਿਰ ਤੇ ਹੀ ਮੇਰੇ ਘਰ ਦਾ ਗੁਜ਼ਾਰਾ ਚੱਲਦਾ, ਮੈਂ ਚੋਰੀ ਕਰਨੀ ਨਹੀਂ ਛੱਡ ਸਕਦਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਜੇ ਨਹੀਂ ਛੱਡ ਸਕਦਾ ਤੇ ਸਾਡੇ ਤਿੰਨ ਬਚਨਾਂ ਦੇ ਉੱਤੇ ਪਾਲਣਾ ਕਰਨੀ ਹੈ। ਪਹਿਲਾ, ਝੂਠ ਨਹੀਂ ਬੋਲਣਾ। ਦੂਸਰਾ, ਕਿਸੇ ਗਰੀਬ ਮਾਰ ਨਹੀਂ ਕਰਨੀ। ਤੀਸਰਾ, ਕਿਸੇ ਦਾ ਨਮਕ ਹਰਾਮ ਨਹੀਂ ਕਰਨਾ। ਬਚਨ ਲੈ ਕੇ ਜਦੋਂ ਭੂਮੀਆ ਜਾਂਦਾ ਹੈ ਤੇ ਉਹ ਲਾਗੇ ਸਾਗੇ ਦੇ ਘਰਾਂ ਵਿੱਚ ਵੇਖਦਾ ਹੈ ਕਿ ਸਾਰੇ ਗਰੀਬ ਨੇ। ਆਖਰ ਨੂੰ ਉਹ ਵਿਉਂਤ ਬਣਾਉਂਦਾ ਹੈ ਕਿ ਉਹਨਾਂ ਰਾਜੇ ਦੇ ਘਰ ਚੋਰੀ ਕੀਤੀ ਜਾਵੇ। ਰਾਜੇ ਦੇ ਘਰ ਦੇ ਵਿੱਚ ਤਿਆਰ ਹੋ ਕੇ ਪਹੁੰਚਦਾ ਹੈ ਤੇ ਰਸਤੇ ਦੇ ਵਿੱਚ ਉਹਦੇ ਸਿਪਾਹੀ ਰੋਕਦੇ ਨੇ ਰਾਜੇ ਦੇ, ਕਹਿੰਦੇ ਨੇ, ਤੂੰ ਕੌਣ ਹੈ, ਅੰਦਰ ਵੜਿਆ ਆਉਣਾ? ਤੇ ਉਹ ਅੱਗਿਓਂ ਭੂਮੀਆ ਕਹਿੰਦਾ, ਮੈਂ ਚੋਰ ਹਾਂ। ਤੇ ਉਹ ਸਮਝਦੇ ਨੇ ਖਰੇ ਭੂਮੀਆ ਮਜ਼ਾਕ ਕਰਦਾ। ਉਹ ਉਹਨੂੰ ਅੰਦਰ ਜਾਣ ਦਿੰਦੇ ਨੇ। ਅੰਦਰ ਜਾ ਕੇ ਉਹ ਚੋਰੀ ਕਰਕੇ ਪੰਡਾਂ ਬੰਨ੍ਹ ਲੈਂਦਾ। ਆਖਰ ਨੂੰ ਰਾਜੇ ਦੇ ਸਿਰਹਾਣੇ ਪਿਆ ਹੋਇਆ ਚੂਰਨ ਨੂੰ ਛਕਦਾ। ਚੂਰਨ ਛਕਣ ਤੋਂ ਬਾਅਦ ਉਹਦੇ ਵਿੱਚ ਨਮਕ ਦਿਖਦਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਦੂਸਰੀ ਗੱਲ ਯਾਦ ਆਉਂਦੀ ਹੈ ਕਿ ਨਮਕ ਹਰਾਮੀ ਨਹੀਂ ਕਰਨੀ। ਛੱਡ ਕੇ ਸਾਰਾ ਚੋਰੀ ਦਾ ਮਾਲ ਘਰ ਚਲਾ ਜਾਂਦਾ ਹੈ। ਘਰ ਜਾਣ ਤੋਂ ਬਾਅਦ ਦੂਸਰੇ ਦਿਨ ਰਾਜੇ ਨੂੰ ਪਤਾ ਲੱਗਦਾ ਹੈ ਕਿ ਮੇਰੇ ਘਰ ਦੇ ਵਿੱਚ ਚੋਰੀ ਹੋ ਗਈ। ਸਮਾਨ ਤੇ ਕੋਈ ਚੋਰੀ ਨਹੀਂ ਹੋਇਆ, ਪਰ ਚੋਰ ਨੇ ਪੰਡਾਂ ਬੰਨ੍ਹ ਰੱਖੀਆਂ ਸਨ। ਆਲੇ ਦੁਆਲੇ ਦੇ ਪਿੰਡਾਂ ਦੇ ਜਿੰਨੇ ਵੀ ਲੋਕ ਸਨ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਦੀ ਮਾਰ ਕੁਟਾਈ ਹੋਣ ਲੱਗੀ। ਸਿਪਾਹੀ ਸਾਰਿਆਂ ਨੂੰ ਬਕਾਉਣ ਲੱਗੇ ਕਿ ਭਾਈ ਦੱਸੋ ਚੋਰੀ ਕਿਸ ਨੇ ਕੀਤੀ ਹੈ। ਤੇ ਜਦੋਂ ਇਸ ਤਰ੍ਹਾਂ ਵਾਰਤਾਲਾਪ ਦੇਖਿਆ ਤਾਂ ਭੂਮੀਆ ਚੋਰ ਨੇ ਵਿਚਾਰ ਕੀਤੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸੀ ਕਿ ਗਰੀਬ ਮਾਰ ਨਹੀਂ ਕਰਨੀ, ਇਹ ਤਾਂ ਗਰੀਬ ਮਾਰ ਹੋ ਗਈ, ਲੋਕਾਂ ਨੂੰ ਕੁੱਟਿਆ ਜਾ ਰਿਹਾ। ਜਾ ਕੇ ਰਾਜੇ ਦੇ ਦਰਬਾਰ ਵਿੱਚ ਹਾਜ਼ਰ ਹੁੰਦਾ, ਕਹਿੰਦਾ ਮਹਾਰਾਜ, ਇਹ ਚੋਰੀ ਮੈਂ ਕੀਤੀ ਹੈ। ਰਾਜਾ ਕਹਿੰਦਾ, ਤੂੰ ਲੋਕਾਂ ਨੂੰ ਬਚਾਉਣ ਦਾ ਮਾਰਾ ਕਹਿੰਦਾ? ਪਰ ਉਹ ਕਹਿੰਦੇ, ਨਹੀਂ, ਮੈਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਮਿਲੇ ਨੇ। ਪਹਿਲਾ ਤੇ ਝੂਠ ਨਹੀਂ ਬੋਲਣਾ, ਦੂਸਰਾ ਗਰੀਬ ਮਾਰ ਨਹੀਂ ਕਰਨੀ, ਤੀਸਰਾ ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਨਾ। ਰਾਤ ਮੈਂ ਤੁਹਾਡੇ ਘਰ ਚੋਰੀ ਕਰਨ ਆਇਆ ਸੀ, ਆਪਣੇ ਸਿਪਾਹੀਆਂ ਨੂੰ ਪੁੱਛੋ, ਉਹਨਾਂ ਨੇ ਮੈਨੂੰ ਪੁੱਛਿਆ ਤੁਸੀਂ ਕੌਣ ਹੈ? ਉਹਨਾਂ ਨੂੰ ਮੈਂ ਸੱਚ ਦੱਸਿਆ ਕਿ ਮੈਂ ਚੋਰ ਹਾਂ, ਪਰ ਉਹਨਾਂ ਰੋਕਿਆ ਹੀ ਨਹੀਂ। ਜਦੋਂ ਮੈਂ ਧਨ ਦੀਆਂ ਪੰਡਾਂ ਬੰਨ੍ਹ ਲਈਆਂ ਤੇ ਤੁਹਾਡੇ ਕੋਲ ਪਿਆ ਚੂਰਨ ਮੈਂ ਆਪਣੀ ਰਸਨਾ ਦੇ ਉੱਤੇ ਰੱਖਿਆ, ਉਹਦੇ ਵਿੱਚ ਨਮਕ ਸੀ। ਮੈਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਆ ਗਈ। ਉਹ ਕਹਿੰਦੇ ਕਿ ਨਮਕ ਹਰਾਮੀ ਨਹੀਂ ਕਰਨੀ, ਹੁਣ ਮੈਂ ਤੁਹਾਡਾ ਨਮਕ ਖਾਧਾ ਸੀ, ਮੈਂ ਨਮਕ ਹਰਾਮੀ ਕਿਵੇਂ ਕਰ ਸਕਦਾ? ਤੀਸਰਾ, ਗੁਰੂ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਗਰੀਬ ਮਾਰ ਨਹੀਂ ਕਰਨੀ, ਤੇ ਤੁਸੀਂ ਗਰੀਬ ਮਾਰ ਕਰੀ ਜਾ ਰਹੇ ਹੋ, ਗਰੀਬਾਂ ਨੂੰ ਕੁੱਟ ਰਹੇ ਹੋ ਲਿਆ ਲਿਆ ਕੇ। ਮੇਰੇ ਗੁਰੂ ਪਾਤਸ਼ਾਹ ਜੀ ਦਾ ਤੀਸਰਾ ਬਚਨ ਯਾਦ ਕਰਕੇ ਮੈਂ ਤੁਹਾਡੇ ਕੋਲ ਆਪਣੇ ਆਪ ਨੂੰ ਹਾਜ਼ਰ ਕੀਤਾ। ਰਾਜਾ ਉਸ ਦੀਆਂ ਗੱਲਾਂ ਤੋਂ ਬੜਾ ਪ੍ਰਭਾਵਿਤ ਹੋਇਆ ਕਿ ਜਿਹੜਾ ਆਪਣੇ ਗੁਰੂ ਦੇ ਦੱਸੇ ਮਾਰਗ ਦੇ ਉੱਤੇ ਇਤਨਾ ਪਰਪੱਕ ਹੈ, ਨਾ ਉਹ ਝੂਠ ਬੋਲਦਾ ਹੈ, ਨਾ ਉਹ ਨਮਕ ਹਰਾਮੀ ਕਰਦਾ ਹੈ ਤੇ ਨਾ ਹੀ ਗਰੀਬ ਮਾਰ ਕਰਦਾ ਹੈ। ਐਸਾ ਬੰਦਾ ਤੇ ਮੇਰੇ ਰਾਜ ਦੇ ਵਿੱਚ ਮੰਤਰੀ ਪਦ ਦੇ ਉੱਤੇ ਹੋਣਾ ਚਾਹੀਦਾ, ਮੇਰਾ ਵਜ਼ੀਰ ਹੋਣਾ ਚਾਹੀਦਾ।
ਪਾਤਸ਼ਾਹ ਜੀ ਕਿਰਪਾ ਦੇ ਨਾਲ ਉਹ ਭੂਮੀਆਂ ਵਜ਼ੀਰ ਬਣਿਆ, ਉਹਦਾ ਚੋਰੀ ਦਾ ਪਿੱਛਾ ਵੀ ਛੁੱਟ ਗਿਆ, ਚੋਰੀ ਕਰਨੋਂ ਵੀ ਹਟ ਗਿਆ ਤੇ ਉਹਦਾ ਜੀਵਨ ਵੀ ਬਦਲ ਗਿਆ। ਤੇ ਜਦੋਂ ਗੁਰੂ ਦੀ ਦੱਸੀ ਹੋਈ ਗੱਲ ਦੇ ਉੱਤੇ ਅਸੀਂ ਗੌਰ ਕਰਕੇ ਆਪਣੇ ਜੀਵਨ ਦੇ ਵਿੱਚ ਉਸ ਨੂੰ ਇੰਪਲੀਮੈਂਟ ਕਰਦੇ ਹਾਂ, ਉਸ ਦੇ ਉੱਤੇ ਚੱਲਦੇ ਹਾਂ, ਤੇ ਸਾਨੂੰ ਵੀ ਗੁਰੂ ਬਾਂਹ ਫੜ ਕੇ ਪਾਰ ਲਾ ਲੈਂਦਾ। ਤੇ ਆਓ ਗੁਰੂ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲੀਏ, ਬਾਣੀ ਬਾਣੇ ਦੇ ਧਾਰਨੀ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।